ਤੇ ਪੰਜਾਬ ਦੇ ਵਿੱਚ ਹੁਣ ਫਿਰ ਚੱਕਾ ਜਾਮ ਹੋਏਗਾ। PRTC ਤੇ roadways ਦੇ ਕਾਮਿਆਂ ਨੇ ਹੜਤਾਲ ਦਾ ਐਲਾਨ ਕੀਤਾ ਹੈ। 6 ਜਨਵਰੀ ਤੋਂ 8 ਜਨਵਰੀ ਤੱਕ, 6 ਤੋਂ 8 ਤਰੀਕ ਤੱਕ ਚੱਕਾ ਜਾਮ 3 ਦਿਨ ਬੱਸਾਂ ਦਾ ਰਹੇਗਾ। 7 ਜਨਵਰੀ ਨੂੰ ਮੁੱਖ ਮੰਤਰੀ ਰਿਹਾਇਸ਼ ਤੇ ਘਿਰਾਓ ਦਾ ਐਲਾਨ ਕੀਤਾ ਗਿਆ। ਆਪਣੀਆਂ ਮੰਗਾਂ ਨੂੰ ਲੈ ਕੇ PRTC ਤੇ roadways ਦੇ ਮੁਲਾਜ਼ਮਾਂ ਵੱਲੋਂ 6 ਤੋਂ 8 ਜਨਵਰੀ ਤੱਕ 3 ਦਿਨ ਸੜਕਾਂ ਤੇ ਬੱਸਾਂ roadways ਤੇ PRTC ਦੀਆਂ ਨਜ਼ਰ ਨਹੀਂ ਆਉਣਗੀਆਂ।
ਜਿਹੜੀ ਜਨਵਰੀ ਨੂੰ ਅਸੀਂ ਪੰਜਾਬ ਭਰ ਦੇ ਸਮੂਹ ਡਿਪੂਆਂ ਵੱਲੋਂ ਹੜਤਾਲ ਕਰਨ ਜਾ ਰਹੇ ਹਾਂ, ਪੰਜਾਬ roadways ਤੇ PRTC ਵੱਲੋਂ, ਤਾਂ ਉਹਦੀ ਜੋ ਤਿਆਰੀ ਵਜੋਂ ਅੱਜ ਦੀ ਜੋ ਗੇਟ ਰੈਲੀ ਅੱਜ ਕੀਤੀ ਗਈ ਹੈ, ਸਮੂਹ ਸਾਰੇ ਡਿਪੂਆਂ ਦੇ ਗੇਟਾਂ ਤੇ ਪੰਜਾਬ roadways ਦੇ ਤੇ PRTC ਦੇ 27 ਡਿਪੂ ਪਲੱਸ 2 ਸਬ ਡਿਪੂ, ਸਾਰੇ ਡਿਪੂਆਂ ਦੇ ਗੇਟਾਂ ਤੇ ਜੋ ਅੱਜ ਗੇਟ ਰੈਲੀਆਂ ਕੀਤੀਆਂ ਗਈਆਂ।
ਕਿਉਂ ਕੀਤੀ ਹੈ ਹੜਤਾਲ ਜੀ?
ਜਿਹੜੀਆਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਹੈ, 1/7/2024 ਨੂੰ ਮਾਨਯੋਗ ਮੁੱਖ ਮੰਤਰੀ ਪੰਜਾਬ ਨੇ ਸਾਡੇ ਨਾਲ ਜਲੰਧਰ ਵਿਖੇ ਪੈਨਲ ਮੀਟਿੰਗ ਕੀਤੀ ਸੀ, ਜਿੱਥੇ ਸਾਡੀਆਂ ਜਿਹੜੀਆਂ ਮੰਗਾਂ ਹੈ ਉਹਨਾਂ ਨੂੰ ਜਾਇਜ਼ ਠਹਿਰਾਉਂਦਾ ਹੋਇਆ ਜੋ ਮੁੱਖ ਮੰਤਰੀ ਨੇ 1 ਮਹੀਨੇ ਦਾ ਸਮਾਂ ਲੈ ਕੇ ਕਮੇਟੀ ਗਠਿਤ ਕੀਤੀ ਸੀ ਕਿ ਜਿਹੜੀਆਂ ਇਹਨਾਂ ਦੀਆਂ ਮੰਗਾਂ ਹੈ ਉਹ ਵਾਕਈ ਜਾਇਜ਼ ਹੈ, ਤਾਂ 1 ਮਹੀਨੇ ਦੇ ਵਿੱਚ ਵਿੱਚ ਪੂਰੀਆਂ ਕੀਤੀਆਂ ਜਾਣ। ਪਰ ਉਹ ਜਿਹੜੀ ਮੀਟਿੰਗ ਦਾ ਜਿਹੜਾ ਸਿੱਟਾ ਸੀਗਾ ਉਹਨੂੰ ਕਿਸੇ ਹੀਲੇ ਨਾ ਵਰਤਦਿਆਂ ਹੋਇਆਂ ਤਾਂ ਜਿਹੜੀਆਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਉਹਨਾਂ ਨੂੰ ਹਾਲੇ ਤੱਕ ਸਾਡੇ ਤੇ ਲਾਗੂ ਨਹੀਂ ਕੀਤਾ ਗਿਆ, ਤੇ ਜਿਹੜੀ ਉਹ ਪਾਲਿਸੀ ਹੈ ਉਹਦੇ 'ਚ ਵੀ ਫੇਰਬਦਲ ਕੀਤੀ ਗਈ ਹੈ, ਤਾਂ ਉਹਦੇ ਰੋਸ ਵਜੋਂ ਜੋ ਅਸੀਂ ਹੜਤਾਲ ਕਰਨ ਜਾ ਰਹੇ ਹਾਂ।
ਬਿਲਕੁਲ ਸਰ, ਅਸੀਂ ਪਿਛਲੇ ਲੰਬੇ ਸਮੇਂ ਤੋਂ ਆਪਣੀਆਂ ਹੱਕੀ ਤੇ ਜਾਇਜ਼ ਮੰਗਾਂ ਲਈ ਸੰਘਰਸ਼ ਕਰਦੇ ਆ ਰਹੇ ਹਾਂ ਔਰ ਵਾਰ-ਵਾਰ ਸਰਕਾਰ ਨਾਲ ਮੀਟਿੰਗਾਂ ਕਰਦੇ ਆ ਰਹੇ ਹਾਂ, ਪਰ ਲਗਾਤਾਰ ਸਾਡੀਆਂ ਮੰਗਾਂ ਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ ਸੀ। ਪਿਛਲੇ ਸਮੇਂ 'ਚ 1 ਜੁਲਾਈ 24 ਨੂੰ ਮਾਨਯੋਗ ਸਾਡੀ ਮੰਗਾਂ ਸੰਬੰਧੀ ਮੀਟਿੰਗ ਹੋਈ ਸੀ, ਜਿਹਦੇ 'ਚ ਉਹਨਾਂ ਨੇ ਇੱਕ ਕਮੇਟੀ ਗਠਿਤ ਕੀਤੀ ਸੀ ਕਿ ਵਿਭਾਗ ਦੀ ਵੱਖਰੀ ਪਾਲਿਸੀ ਬਣਾ ਕੇ ਤੇ ਮੁਲਾਜ਼ਮਾਂ ਨੂੰ ਰੈਗੂਲਰ ਕੀਤਾ ਜਾਵੇ, ਸਮਾਂ ਸਮਾਂ ਬੰਦ ਜਿਹੜੇ ਰੈਗੂਲਰ ਕੀਤੇ ਜਾਣ। ਪਰ ਉਸ ਪਾਲਿਸੀ ਨੂੰ 1 ਮਹੀਨੇ ਦਾ ਸਮਾਂ ਬੰਦ ਹੋਣ ਤੋਂ ਬਾਅਦ ਅੱਜ ਲਗਭਗ 6 ਮਹੀਨੇ ਬੀਤ ਗਏ ਆ, ਜਿਹਨੂੰ ਲਗਾਤਾਰ ਟਰਾਂਸਪੋਰਟ ਦੇ ਅਧਿਕਾਰੀਆਂ ਵੱਲੋਂ ਤੇ ਮਾਨਯੋਗ ਮਿਨਿਸਟਰ ਜੀ ਵੱਲੋਂ ਲਗਾਤਾਰ ਨਜ਼ਰਅੰਦਾਜ਼ ਕੀਤਾ ਜਾ ਰਿਹਾ। ਸੋ ਅਸੀਂ ਵਾਰ-ਵਾਰ ਹੜਤਾਲ, ਸੰਘਰਸ਼ ਮੁਜ਼ਾਹਰੇ ਰੱਖ ਕੇ ਪੋਸਟਪੋਨ ਕਰ ਲੈਂਦੇ ਹਾਂ ਕਿ ਕਿਤੇ ਨਾ ਕਿਤੇ ਭਰੋਸਾ ਦਿੱਤਾ ਜਾਂਦਾ, ਪਰ ਅੱਜ ਜਦੋਂ ਅਸੀਂ ਮੀਟਿੰਗ ਦੇ ਵਿੱਚ ਟਰਾਂਸਪੋਰਟ ਮੰਤਰੀ ਜੀ ਦੀ ਮੀਟਿੰਗ ਦੇ ਵਿੱਚ ਆਏ ਹਾਂ ਤੇ ਉਹ ਮੀਟਿੰਗ ਦੇ ਵਿੱਚ ਸਾਡੇ ਮੰਗ ਪੱਤਰ ਨੂੰ ਵੀ ਨਜ਼ਰਅੰਦਾਜ਼ ਕੀਤਾ ਗਿਆ, ਸਾਡੀਆਂ ਮੰਗਾਂ ਨੂੰ ਵੀ ਨਜ਼ਰਅੰਦਾਜ਼ ਕੀਤਾ ਗਿਆ, ਜਿਹਦੇ ਰੋਸ ਦੇ ਵਿੱਚ ਅੱਜ ਅਸੀਂ ਆਪਣਾ ਜਿਹੜਾ ਪ੍ਰੋਗਰਾਮ ਸਟੈਂਡ ਕਰਦੇ ਹਾਂ ਤੇ ਅਸੀਂ ਜਿਹੜੀ 6, 7, 8 ਜਨਵਰੀ ਦੀ ਹੜਤਾਲ ਕਰਕੇ ਤੇ 7 ਤਰੀਕ ਤੋਂ ਮੁੱਖ ਮੰਤਰੀ ਦੀ ਰਿਹਾਇਸ਼ ਚੰਡੀਗੜ੍ਹ ਤੇ ਧਰਨਾ ਪ੍ਰਦਰਸ਼ਨ ਕਰਨ ਜਾ ਰਹੇ ਹਾਂ।
ਪਰ ਸ਼ਮਸ਼ੇਰ ਜੀ, ਤੁਹਾਨੂੰ ਨਹੀਂ ਲੱਗਦਾ ਕਿ ਇਸ ਨਾਲ ਜਿਹੜੀ ਸਭ ਤੋਂ ਵੱਡੀ ਦਿੱਕਤ ਹੈ ਉਹ ਤੇ ਆਮ ਲੋਕਾਂ ਨੂੰ ਹੀ ਆਉਣੀ ਹੈ?
ਬਿਲਕੁਲ, ਲੋਕ ਜਿਹੜੇ ਪੰਜਾਬ ਦੇ ਉਹ ਸਾਡਾ ਪਰਿਵਾਰ ਨੇ, ਸਭ ਤੋਂ ਵੱਡੀ ਉਹਨਾਂ ਦੀ ਦਿੱਕਤ ਬਣ ਜਾਂਦੀ ਆ, ਮਜਬੂਰੀ ਬਣ ਜਾਂਦੀ ਆ, ਪਰ ਸਾਡਾ ਮੰਗਾਂ ਵਾਰ-ਵਾਰ ਪੂਰੀਆਂ ਕੀਤੀਆਂ ਨੇ, ਪਰ ਨਹੀਂ ਕਰਦੇ ਜੀ। ਅੱਜ ਸਾਡੀ ਮੀਟਿੰਗ ਬੁਲਾਈ ਸੀ, ਦਿਨ ਬੰਦ ਹੋ ਵੀ ਜਾਊ ਤੇ ਕੋਈ ਫਰਕ ਨਹੀਂ ਪੈਂਦਾ। ਸੋ ਇੱਥੋਂ ਲੱਗਦਾ ਵੀ ਮੰਤਰੀ ਸਾਹਿਬ ਨੂੰ ਸ਼ਾਇਦ ਬੱਸਾਂ ਬੰਦ ਨਾਲ ਕੋਈ ਫਰਕ ਨਹੀਂ ਪੈਣਾ, ਪਰ ਲੋਕਾਂ ਨੂੰ ਜਿਨ੍ਹਾਂ ਨੇ ਸਫ਼ਰ ਕਰਨਾ ਉਹਨਾਂ ਨੂੰ ਬੜਾ। ਸੋ ਜਿਵੇਂ ਸਾਡੀ ਪਹਿਲੀ ਮੰਗ ਹੀ ਬਣਦੀ ਆ ਕਿ ਬੱਸਾਂ ਪਾਈਆਂ ਜਾਣ ਵਿਭਾਗ 'ਚ, ਕਿਉਂਕਿ ਅੱਜ 3 ਸਾਲ ਸਰਕਾਰ ਬਣੀ ਨੂੰ ਹੋ ਗਿਆ। ਪਿਛਲੀਆਂ ਸਰਕਾਰਾਂ ਹੁੰਦੀਆਂ ਸੀ ਉਹ ਆਪਣੇ 5 ਸਾਲਾਂ ਦੇ ਪਲਾਨ ਦੇ ਵਿੱਚ 2 ਵਾਰਾਂ ਬੱਸਾਂ ਪਾ ਦਿੰਦੀਆਂ ਸੀਗੀਆਂ, ਜਿਵੇਂ ਇੱਕ ਪਹਿਲੇ ਸਾਲ ਪਾ ਦਿੰਦੀਆਂ ਸੀ, ਉਸ ਤੋਂ ਬਾਅਦ ਤੀਜੇ ਚੌਥੇ ਸਾਲ 'ਚ ਪਾ ਦਿੰਦੀਆਂ ਸੀਗੀਆਂ। ਇਦਾਂ ਇਦਾਂ ਨੂੰ ਜਿਹੜੀ ਸਫ਼ਰ ਹਾਲਾਤ ਇਹ ਲਗਭਗ ਤੇ ਅਨੇਕਾਂ ਹੀ ਚਾਂਸ ਹੋ ਰਹੇ ਆ, ਕਿਉਂਕਿ ਕਿਤੇ ਨਾ ਕਿਤੇ ਕੋਈ ਸਵਾਰੀ ਡਿੱਗ ਜਾਂਦੀ ਆ ਕਿ ਇਹ ਵੀ ਮੰਗ ਤੁਹਾਡੀ ਆ। ਦੂਜਾ, ਜੇਕਰ ਇਸ ਵਿਭਾਗ ਦੇ ਵਿੱਚ ਮੁਲਾਜ਼ਮ ਰੈਗੂਲਰ ਹੋਣਗੇ ਤੇ ਅਸੀਂ ਵੀ ਉਹ ਪੰਜਾਬ ਦੇ ਮੁਲਾਜ਼ਮ ਆ, ਉਹਨਾਂ ਦੇ ਦਾ ਲੱਖਾਂ ਨੌਜਵਾਨਾਂ ਨੂੰ ਰੁਜ਼ਗਾਰ ਮਿਲ ਸਕਦਾ ਵਾ ਤੇ ਇਹ ਵਿਭਾਗ ਦੀ ਸਦਾ ਲੋੜ ਆ, ਕਿਉਂਕਿ ਪਿਛਲੇ ਨੂੰ ਵੀ।